ਹੁਣੇ-ਹੁਣੇ ਮੌਸਮ ਵਿਭਾਗ ਨੇ ਨਵੀਂ ਅਪਡੇਟ ਜਾਰੀ ਕਰਦੇ ਹੋਏ ਰੈੱਡ ਅਲਰਟ ਜਾਰੀ ਕੀਤਾ ਤੇ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਅਪੀਲ ਕੀਤੀ ਹੈ, ਕਿਉਂਕਿ ਮੌਸਮ ਲਗਾਤਾਰ ਆਪਣੀ ਕਰਵਟ ਲੈ ਰਿਹਾ, ਜਿਸ ਦੇ ਮੱਦੇਨਜ਼ਰ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਣ ਦੀ ਉਮੀਦ ਸੀ, ਪਰ ਦੂਜੇ ਪਾਸੇ ਅੱਜ ਨਵੀਂ ਅਪਡੇਟ ਨੇ ਮੁੜ ਲੋਕਾਂ ਨੂੰ ਨਿਰਾਸ਼ ਕਰ ਦਿੱਤਾ। ਪੱਛਮ ਤੋਂ ਆਉਣ ਵਾਲੀਆਂ ਹਵਾਵਾਂ ਨੇ ਮੌਸਮ ਨੂੰ ਦੋ ਤਰ੍ਹਾਂ ਨਾਲ ਪ੍ਰਭਾਵਿਤ ਕੀਤਾ ਹੈ। ਪਹਿਲਾ, ਉੱਤਰੀ ਭਾਰਤ ਦੇ ਕਈ ਸੂਬਿਆਂ ਦੇ ਵਿੱਚ ਜ਼ਬਰਦਸਤ ਗਰਮੀ ਪੈ ਰਹੀ ਹੈ। ਦੂਜਾ, ਇਸ ਨੇ ਮੌਨਸੂਨ ਦਾ ਰਾਹ ਵੀ ਰੋਕਿਆ ਹੋਇਆ। ਬੰਗਾਲ ਦੀ ਖਾੜੀ 'ਚ ਦੋ ਹਫ਼ਤੇ ਪਹਿਲਾਂ ਉੱਠੇ ਰੇਮਲ ਚੱਕਰਵਾਤ ਨਾਲ ਮੌਨਸੂਨ ਨੂੰ ਜਿਹੜੀ ਰਫ਼ਤਾਰ ਮਿਲੀ ਸੀ, ਉਹ ਹੁਣ ਲਗਭਗ ਰੁਕ ਚੁੱਕੀ ਹੈ। ਮੌਸਮ ਵਿਭਾਗ ਨੇ ਦੱਸਿਆ ਕਿ ਦਸ ਜੂਨ ਤੋਂ ਬਾਅਦ ਮੌਨਸੂਨ ਅੱਗੇ ਨਹੀਂ ਵਧਿਆ, ਜਿੱਥੇ ਸੀ ਉੱਥੇ ਸਥਿਰ ਆ। ਚੰਗੀ ਗੱਲ ਇਹ ਹੈ ਕਿ ਹੁਣ ਅਨੁਕੂਲ ਹਾਲਾਤ ਬਣਨ ਲੱਗੇ ਨੇ, ਚਾਰ ਪੰਜ ਦਿਨਾਂ ਦੇ ਵਿੱਚ ਮੌਨਸੂਨ ਮੁੜ ਆਪਣੀ ਰਫ਼ਤਾਰ ਹੈ ਉਹ ਫੜ ਸਕਦਾ। ਸੋ ਦੱਸ ਦਈਏ ਕਿ ਸੁਸਤ ਪੈਣ ਨਾਲ ਦੇਸ਼ ਦੀ ਔਸਤ ਬਾਰਿਸ਼ ਤੇ ਵਿਆਪਕ ਅਸਰ ਪਿਆ। I am D ਮੁਤਾਬਿਕ ਦੇਸ਼ ਦੇ ਸਮੁੱਚੇ ਤੌਰ ਤੇ ਹਾਲੇ ਤੱਕ ਨੌਂ ਫੀਸਦੀ ਘੱਟ ਬਾਰਿਸ਼ ਹੋਈ ਹੈ, ਜਦਕਿ ਸ਼ੁਰੂ ਦੇ ਵਿੱਚ ਕਿਹਾ ਗਿਆ ਸੀ ਕਿ ਪੂਰੇ ਸਾਲ ਔਸਤ ਤੋਂ ਛੇ ਫੀਸਦੀ ਤੱਕ ਜ਼ਿਆਦਾ ਬਾਰਿਸ਼ ਹੋਵੇਗੀ। ਹਾਲਾਂਕਿ ਦੱਖਣੀ ਸੂਬੇ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਚੁੱਕੀ ਹੈ। ਉੱਤਰੀ ਪੱਛਮੀ ਹਿੱਸੇ ਦੇ ਵਿੱਚ ਸਤਵੰਜਾ ਫੀਸਦੀ ਤੇ ਉੱਤਰੀ ਪੂਰਬੀ ਹਿੱਸੇ ਦੇ ਵਿੱਚ ਤੀਹ ਫੀਸਦੀ ਘੱਟ ਬਾਰਿਸ਼ ਹੋਈ ਹੈ। I am D ਮੁਤਾਬਿਕ ਮਹਾਰਾਸ਼ਟਰ, ਛੱਤੀਸਗੜ੍ਹ, ਉੜੀਸਾ, ਝਾਰਖੰਡ, ਆਂਧਰਾ ਪ੍ਰਦੇਸ਼, ਬੰਗਾਲ ਤੇ ਪੂਰਬੀ ਬਿਹਾਰ ਦੇ ਕੁਝ ਹਿੱਸਿਆਂ ਦੇ ਵਿੱਚ ਦੱਖਣੀ ਪੱਛਮੀ ਮੌਨਸੂਨ ਦੇ ਅੱਗੇ ਵਧਣ ਲਈ ਸਥਿਤੀਆਂ ਅਨੁਕੂਲ ਹੋਣ ਲੱਗੀਆਂ ਨੇ। ਚਾਰ ਪੰਜ ਦਿਨਾਂ ਦੇ ਵਿੱਚ ਬੰਗਾਲ, ਸਿੱਕਮ, ਉੱਤਰੀ ਪੂਰਬ ਭਾਰਤ ਦੇ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ। ਇਸੇ ਦੌਰਾਨ ਪੂਰਬੀ ਮੌਨਸੂਨ ਰਫ਼ਤਾਰ ਫੜ ਸਕਦਾ ਤੇ ਬਿਹਾਰ, ਝਾਰਖੰਡ ਤੋਂ ਅੱਗੇ ਵਧਦੇ ਹੋਏ ਉੱਤਰ ਪ੍ਰਦੇਸ਼ ਦੇ ਵੱਲ ਰੁਖ ਕਰ ਸਕਦਾ ਹੈ। I am D ਨੇ ਦਿੱਲੀ ਸਣੇ ਉੱਤਰੀ ਭਾਰਤ ਦੇ ਕਈ ਸੂਬਿਆਂ ਦੇ ਵਿੱਚ ਅਗਲੇ ਚਾਰ ਪੰਜ ਦਿਨਾਂ ਤੱਕ ਲੂ ਦੀ ਸਥਿਤੀ ਰਹਿਣ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਕਿਹਾ ਗਿਆ ਕਿ ਪੱਛਮੀ ਹਵਾਵਾਂ ਜਾਰੀ ਰਹਿਣ ਤੱਕ ਦਿੱਲੀ, punjab, ਹਰਿਆਣਾ ਤੇ ਪੱਛਮੀ ਉੱਤਰ ਪ੍ਰਦੇਸ਼ ਨੂੰ ਜ਼ਬਰਦਸਤ ਗਰਮੀ ਤੋਂ ਰਾਹਤ ਮਿਲਣ ਦੀ ਉਮੀਦ ਨਹੀਂ ਹੈ। ਇਹਨਾਂ ਸੂਬਿਆਂ ਦੇ ਕੁਝ ਹਿੱਸਿਆਂ ਦੇ ਵਿੱਚ ਅਠਾਰਾਂ ਜੂਨ ਤੱਕ, ਝਾਰਖੰਡ ਤੇ ਬਿਹਾਰ ਦੇ ਵਿੱਚ ਪੰਦਰਾਂ ਜੂਨ ਤੱਕ ਲੂ ਦੀ ਸਥਿਤੀ ਰਹਿ ਸਕਦੀ ਹੈ। ਦਿੱਲੀ ਤੋਂ ਮੌਨਸੂਨ ਹਾਲੇ ਕਾਫੀ ਦੂਰ ਹੈ। ਨਿੱਜੀ ਏਜੰਸੀ ਸਕਾਈਮੇਟ ਦਾ ਅਨੁਮਾਨ ਹੈ ਕਿ ਮੌਨਸੂਨ ਦੇ ਦਿੱਲੀ ਪੁੱਜਣ ਦੇ ਵਿੱਚ ਦੋ ਹਫ਼ਤੇ ਤੋਂ ਜ਼ਿਆਦਾ ਦਾ ਸਮਾਂ ਲੱਗ ਸਕਦਾ ਹੈ। ਸ਼ੁਰੂਆਤੀ ਅਨੁਮਾਨ ਦੇ ਵਿੱਚ ਦਿੱਲੀ ਤੱਕ ਮੌਨਸੂਨ ਪੁੱਜਣ ਦੀ ਤਰੀਕ ਪੱਚੀ ਜੂਨ ਤੋਂ ਪਹਿਲਾਂ ਦੱਸੀ ਗਈ ਸੀ, ਪਰ ਮੰਨਿਆ ਜਾ ਰਿਹਾ ਹੈ ਕਿ ਹਫ਼ਤੇ ਭਰ ਦੀ ਦੇਰੀ ਹੋ ਸਕਦੀ ਹੈ। ਸਕਾਈਮੇਟ ਦਾ ਮੰਨਣਾ ਹੈ ਕਿ ਪੱਛਮੀ ਹਵਾਵਾਂ ਦੀ ਰਫ਼ਤਾਰ ਤੇਜ਼ ਹੈ, ਜੋ ਬੰਗਾਲ ਦੀ ਖਾੜੀ ਤੋਂ ਨਮੀ ਲੈ ਕੇ ਆ ਰਹੀਆਂ ਪੂਰਬੀ ਹਵਾਵਾਂ ਨੂੰ ਉੱਤਰ ਪੱਛਮ ਦੇ ਵਿੱਚ ਅੱਗੇ ਵਧਣ ਨਹੀਂ ਦੇ ਰਹੀਆਂ। ਹਵਾ ਦੀ ਦਿਸ਼ਾ ਜਦੋਂ ਬਦਲੇਗੀ, ਉਦੋਂ ਮੌਨਸੂਨ ਅੱਗੇ ਵਧੇਗਾ। ਮੌਨਸੂਨ ਇੱਕ ਵਾਰ ਮੁੜ ਰਫ਼ਤਾਰ ਫੜ ਲਵੇਗਾ ਤਾਂ ਮੁੜ ਤੇਜ਼ੀ ਨਾਲ ਅੱਗੇ ਵਧੇਗਾ। ਇਸ ਮਹੀਨੇ ਦੇ ਅਖੀਰ ਤੱਕ ਮੌਨਸੂਨ ਦਿੱਲੀ, ਹਰਿਆਣਾ ਤੇ ਪੱਛਮੀ ਯੂਪੀ ਤੱਕ ਪੁੱਜ ਸਕਦਾ ਹੈ। ਸੋ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੂ ਚੱਲੇਗੀ, ਜਿਸ ਕਰਕੇ ਲੋਕਾਂ ਨੂੰ ਬਚਣ ਦੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਲੂ ਲੱਗਣ ਨਾਲ ਲੋਕ ਬਿਮਾਰ ਹੋ ਜਾਂਦੇ ਨੇ। ਇਸ ਕਰਕੇ ਲੋਕਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲਣ ਲਈ ਕਿਹਾ ਜਾ ਰਿਹਾ ਕਿ ਜੇਕਰ ਤੁਹਾਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ ਤਾਂ ਹੀ ਤੁਸੀਂ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲੋ ਅਤੇ ਆਪਣਾ ਪੂਰਾ ਧਿਆਨ ਰੱਖੋ। Bureau report, Haqeeqat T V Punjabi.